ਆਖਿਆ, ਪਿਆਰਿਆ, ਕੋਈ ਭਲਾ ਪੁਰਸ਼ ਹੈ, ਉੱਪਰੋਂ ਰੋਜ਼ਾਨਾ ਕੂੜਾ ਸਿੱਟ ਦਿੰਦਾ ਹੈ, ਪਤਾ ਨਹੀਂ ਦਿਖਦਾ ਨਹੀਂ, ਹਨੇਰਾ ਹੁੰਦਾ ਹੋਵੇਗਾ, ਕੋਈ ਗੱਲ ਨਹੀਂ। ਅਜੇ ਭਾਈ ਗੁਰਦਾਸ ਜੀ ਦੀ ਜ਼ਬਾਨ ਚੋਂ ਇਹ ਸ਼ਬਦ ਨਿਕਲ ਜਾਂਦੇ ਨੇ, ਮੇਰੇ ਮਾਲਕ ਜੀਓ, ਜਿਨੇ ਤੁਹਾਡੇ ਤੇ ਕੂੜਾ ਸਿੱਟਿਆ, ਐਸਿਆਂ ਹੱਥਾਂ ਨੂੰ ਕੋਹੜ ਪੈ ਜਾਣਾ ਚਾਹੀਦਾ ਹੈ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਖਦੇ ਆ, ਨਾ ਪਿਆਰਿਆ, ਕਿਸੇ ਦੇ ਬਾਬਤ ਇਦਾਂ ਦੇ ਬੋਲ ਨਹੀਂ ਕਹਿਣੇ। ਤੁਹਾਡੇ ਵਰਗਿਆਂ ਗੁਰਮੁਖਾਂ ਦੇ ਬੋਲ ਵੀ ਬੜੀ ਛੇਤੀ ਸੱਚੇ ਹੁੰਦੇ ਆ। ਸੱਚਮੁੱਚ ਦੇ ਵਿੱਚ ਬਾਬਾ ਪ੍ਰਿਥੀ ਚੰਦ ਜੀ ਦੀ ਧਰਮ ਪਤਨੀ ਦੇ ਹੱਥਾਂ 'ਚ ਕੋਹੜ ਪੈ ਗਿਆ। ਮੇਰੇ ਮਾਲਕ ਜੀ ਨੇ ਆਪਣੇ ਦਵਾਖਾਨੇ ਦੇ ਵਿੱਚੋਂ ਆਪ ਦਵਾ ਦਾਰੂ ਭੇਜੀ ਹੈ ਕਿ ਪਿਆਰਿਓ, ਉਹਨਾਂ ਨੂੰ ਆਖਿਓ ਕਿ ਆਹ ਦਵਾ ਆਹ ਆਹ ਟਾਈਮ ਦੇ ਵਿੱਚ ਲਗਾਉਣੀ ਹੈ, ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ, ਉਸ ਪਰਮੇਸ਼ਰ ਤੇ ਭਰੋਸਾ ਕਰਨਾ ਤੇ ਆਹ ਚੀਜ਼ਾਂ ਦਾ ਤੁਸਾਂ ਨੇ ਪਰਹੇਜ਼ ਕਰਨਾ ਆ, ਛੇਤੀ ਦਰੁਸਤ ਹੋ ਜਾਵੋਗੇ। ਮੇਰੇ ਮਾਲਕ ਨੇ ਉਹਨਾਂ ਨੂੰ ਵੀ ਪ੍ਰੇਮ ਕੀਤਾ ਜਿਹੜੇ ਗੁਰੂ ਸਾਹਿਬ।